ਤਾਂ ਗਰਮੀਆਂ ਦੇ ਸੀਜ਼ਨ ਦੀ ਸ਼ੁਰੂਆਤ ਹੁੰਦਿਆਂ ਹੀ ਪੰਜਾਬ ਦੇ ਲਈ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਪੰਜਾਬ ਦੇ ਨਾਲ ਲੱਗਦੇ ਸੂਬੇ ਪੰਜਾਬ ਅਤੇ ਹਿਮਾਚਲ ਦੇ ਜਿਹੜੇ ਡੈਮ ਨੇ, ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਚੁੱਕਿਆ। ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਸੰਤਾਲੀ ਤੋਂ ਲੈ ਕੇ ਬਵੰਜਾ ਫੀਸਦੀ ਤੱਕ ਜਿਹੜਾ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਆ ਉਹ ਘਟਣਾ ਸ਼ੁਰੂ ਹੋ ਚੁੱਕਿਆ। ਖਾਸ ਤੌਰ ਤੇ ਭਾਖੜਾ, ਥੀਨ ਤੇ ਜਿਹੜਾ ਇੱਕ ਦੂਜਾ ਡੈਮ ਆ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਆ ਜਿਹੜਾ ਘਟਣਾ ਸ਼ੁਰੂ ਹੋ ਗਿਆ। ਬਹੁਤ ਵੱਡੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਮਈ ਜੂਨ ਦੇ ਵਿੱਚ ਝੋਨੇ ਦੇ ਸੀਜ਼ਨ ਦੀ ਵੀ ਸ਼ੁਰੂਆਤ ਹੋਣੀ ਹੈ, ਤਾਂ ਇਸ ਵਕਤ ਵੀ ਜਿਹੜੀ ਪੰਜਾਬ ਦੇ ਵਿੱਚ ਬਰਸਾਤੀ ਮੱਕੀ ਦੀ ਸ਼ੁਰੂਆਤ ਬਿਜਾਈ ਵੱਡੇ ਪੱਧਰ ਤੇ ਹੋਈ ਹੈ, ਉਸ ਨੂੰ ਜਿਹੜਾ ਉਸ ਦੀ ਸਿੰਚਾਈ ਕੀਤੀ ਜਾਣੀ ਹੈ। ਪਰ ਉਸ ਤੋਂ ਪਹਿਲਾਂ ਹੀ ਪੰਜਾਬ ਦੇ ਲਈ ਖਤਰੇ ਦੀ ਘੰਟੀ ਵੱਜ ਚੁੱਕੀ ਆ। ਪੰਜਾਬ ਦੇ ਅਤੇ ਹਿਮਾਚਲ ਦੇ ਜਿਹੜੇ ਡੈਮ ਨੇ, ਪੌਂਗ ਡੈਮ ਦੇ ਨਾਲ ਦੀ ਨਾਲ ਥੀਨ ਡੈਮ, ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਚੁੱਕਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਛਿਆਲੀ ਫੀਸਦੀ ਤੋਂ ਲੈ ਕੇ ਬਵੰਜਾ ਫੀਸਦੀ ਤੱਕ ਜਿਹੜਾ ਪਾਣੀ ਦਾ ਪੱਧਰ ਆ ਉਹ ਘਟਣਾ ਸ਼ੁਰੂ ਹੋ ਚੁੱਕਿਆ। ਇਸ ਤਰੀਕੇ ਜਿਹੜਾ ਪੰਜਾਬ ਨੂੰ ਇਹਦਾ ਇਫੈਕਟ ਪੈਣ ਵਾਲਾ, ਕਿਉਂਕਿ ਜਿਹੜਾ ਡੈਮਾਂ ਦੇ ਵਿੱਚ ਜਦੋਂ ਪਾਣੀ ਦਾ ਪੱਧਰ ਵੱਧਦਾ ਤਾਂ ਉਸ ਦੇ ਨਾਲ ਪਹਿਲਾਂ ਪਾਣੀ ਨੂੰ ਡੈਮਾਂ ਦੇ ਵਿੱਚ ਸਟੋਰੇਜ ਕਰਕੇ ਇਸ ਤੋਂ ਜਿਹੜੀ ਬਿਜਲੀ ਆ ਉਹ ਤਿਆਰ ਕੀਤੀ ਜਾਂਦੀ ਆ, ਤੇ ਉਸ ਤੋਂ ਬਾਅਦ ਜਿਹੜਾ ਵਾਧੂ ਪਾਣੀ ਹੁੰਦਾ ਉਹ ਦਰਿਆਵਾਂ ਦੇ ਰਾਹੀਂ ਛੱਡ ਕੇ ਵੱਖ-ਵੱਖ ਸੂਇਆਂ ਕੱਸੀਆਂ ਦੇ ਰਾਹੀਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਨੂੰ ਭੇਜ ਦਿੱਤਾ ਜਾਂਦਾ ਸਿੰਚਾਈ ਦੇ ਲਈ, ਜਿਹੜਾ ਮੈਦਾਨੀ ਇਲਾਕਾ, ਖੇਤਰੀ ਇਲਾਕੇ ਨੂੰ ਭੇਜ ਦਿੱਤਾ ਜਾਂਦਾ। ਤਾਂ ਦੱਸ ਦਈਏ ਕਿ ਇਸ ਵਾਰ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਇਹ ਵੀ ਦਿੱਤੀ ਗਈ ਹੈ ਕਿ ਇਸ ਵਕਤ ਇਹ ਜਿਹੜਾ ਉੱਤਰੀ ਭਾਰਤ ਦੇ ਵਿੱਚ ਪਿਛਲੇ ਸਾਲਾਂ ਦੇ ਮੁਕਾਬਲੇ ਜਿਹੜਾ ਮੌਨਸੂਨ ਦੇ ਮੌਸਮ ਦੇ ਮੌਕੇ ਜਿਹੜਾ ਬਰਸਾਤੀ ਮੀਂਹ ਨੇ ਉਹ ਵੀ ਘੱਟ ਪੈਣ ਵਾਲੇ ਨੇ। ਬਰਸਾਤੀ ਜਿਹੜੇ ਮੀਂਹ ਘੱਟ ਪੈਣਗੇ ਤੇ ਇਸ ਕਰਕੇ ਕਿਸਾਨਾਂ ਨੂੰ ਜਿਹੜਾ ਝੋਨੇ ਦੀ ਸਿੰਚਾਈ ਦੇ ਲਈ, ਹੋਰ ਫਸਲਾਂ ਦੀ ਸਿੰਚਾਈ ਦੇ ਲਈ ਜਿਹੜੀ ਜ਼ਿਆਦਾਤਰ ਬਿਜਲੀ ਦੀ ਲੋੜ ਆ, ਪਾਣੀ ਦੀ ਜ਼ਿਆਦਾਤਰ ਲੋੜ ਆ। ਪਰ ਉਸ ਤੋਂ ਪਹਿਲਾਂ ਹੀ ਜਿਹੜੀ ਖਤਰੇ ਦੀ ਘੰਟੀ ਵੱਜ ਚੁੱਕੀ ਆ। ਤਾਂ ਪੰਜਾਬ ਤੇ ਹਿਮਾਚਲ ਦੇ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਚੁੱਕਿਆ। ਭਾਖੜਾ, ਪੌਂਗ ਅਤੇ ਠੀਨ ਥੀਨ ਡੈਮ ਆ ਜਿਹੜਾ ਉਸ ਦੇ ਵਿੱਚ ਛਿਆਲੀ ਫੀਸਦੀ ਤੋਂ ਲੈ ਕੇ ਬਵੰਜਾ ਫੀਸਦੀ ਤੱਕ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਚੁੱਕਿਆ, ਤੇ ਉਸ ਤੋਂ ਬਾਅਦ ਇਸ ਤਰੀਕੇ ਪੰਜਾਬ ਦੇ ਵਿੱਚ ਇਫੈਕਟ ਪਵੇਗਾ, ਕਿਉਂਕਿ ਇਹਨਾਂ ਡੈਮਾਂ ਦੇ ਵਿੱਚ ਜਦੋਂ ਪਾਣੀ ਦਾ ਪੱਧਰ ਵੱਧਦਾ ਤਾਂ ਪਾਣੀ ਸਟੋਰ ਕਰਕੇ ਪਹਿਲਾਂ ਬਿਜਲੀ ਤਿਆਰ ਕੀਤੀ ਜਾਂਦੀ ਹੈ, ਤੇ ਉਸ ਤੋਂ ਬਾਅਦ ਜਿਹੜਾ ਵਾਧੂ ਪਾਣੀ ਆ ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਨੂੰ ਦਰਿਆਵਾਂ ਦੇ ਰਾਹੀਂ ਭੇਜ ਕੇ ਸਿੰਚਾਈ ਲਈ ਵਰਤਿਆ ਜਾਂਦਾ। ਪਰ ਇਸ ਵਕਤ ਤੁਹਾਡੇ ਨਾਲ ਬਹੁਤ ਵੱਡੀ ਖਬਰ ਸਾਂਝੀ ਕਰ ਰਿਹਾ ਕਿ ਜਿਹੜੀ ਬਿਜਲੀ ਦੇ ਵਿੱਚ ਵੀ ਜਿਹੜੀ ਦਿੱਕਤ ਆਵੇਗੀ, ਤਾਂ ਇਲੈਕਟ੍ਰੀਸਿਟੀ ਦੇ ਵਿੱਚ ਵੀ ਪੰਜਾਬ ਦੇ ਵਿੱਚ ਗਰਮੀ ਦੇ ਵਿੱਚ ਦਿੱਕਤ ਆ ਸਕਦੀ ਹੈ, ਕਿਉਂਕਿ ਡੈਮਾਂ ਦੇ ਵਿੱਚ ਪਾਣੀ ਘਟ ਚੁੱਕਿਆ। ਇਸ ਕਰਕੇ ਜਿਹੜੀ ਬਿਜਲੀ ਆ ਉਸ ਦੀ ਜਿਹੜੀ ਜੋ ਪ੍ਰੋਡਕਸ਼ਨ ਆ ਉਹ ਵੀ ਘਟੇਗੀ, ਤੇ ਉਸ ਤੋਂ ਬਾਅਦ ਜਿਹੜਾ ਜਿਹੜਾ ਨਹਿਰੀ ਪਾਣੀ ਆ ਉਸ ਦੀ ਜਿਹੜੀ ਮਾਤਰਾ ਉਹ ਵੀ ਘਟ ਜਾਏਗੀ। ਤਾਂ ਇਸ ਕਰਕੇ ਕਿਸਾਨਾਂ ਨੂੰ ਵੱਧ ਬਿਜਲੀ ਦੀ ਲੋੜ ਪਵੇਗੀ। ਜਦੋਂ ਨਹਿਰੀ ਪਾਣੀ ਘਟ ਜਾਏਗਾ ਤਾਂ ਬਿਜਲੀ ਉਧਰਲੇ ਪਾਸੇ ਵੀ ਘਟ ਚੁੱਕਿਆ, ਤਾਂ ਬਹੁਤ ਵੱਡੀ ਖਤਰੇ ਦੀ ਘੰਟੀ ਪੰਜਾਬ ਦੇ ਲਈ ਗਰਮੀਆਂ ਦੇ ਮੌਸਮ ਦੀ ਸ਼ੁਰੂਆਤ ਦੇ ਵਿੱਚ ਵੱਜ ਚੁੱਕੀ ਹੈ।